ਜੀਵਨ ਸਿੰਘ ਦੇ ਚਾਰ ਪੁੱਤ ਨੇ ਚਾਰੇ ਪੁੱਤਾਂ ਨੇ ਗੁਰਮੁਖੋ ਅਨੰਦਪੁਰ ਸਾਹਿਬ ਦਾ ਕਿਲਾ ਛੱਡਣ ਕੋਲ ਲੈ ਕੇ ਚਮਕੌਰ ਦੀ ਗੜੀ ਤੰਗ ਆਪਣੀ ਜ਼ਿਗ ਤੱਕ ਖੂਨ ਡੋਲਿਆ ਸ਼ਹੀਦ ਹੋਏ ਬਾਬੇ ਜੀਵਨ ਸਿੰਘ ਦੇ ਪਿਤਾ ਸ਼ਹੀਦ ਹੋਏ ਬਾਬੇ ਜੀਵਨ ਸਿੰਘ ਦੇ ਭਰਾ ਭਾਈ ਸੰਗਤ ਸਿੰਘ ਸ਼ਹੀਦ ਹੋਏ ਬਾਬੇ ਸਿੰਘ ਬਾਬੇ ਜੀਵਨ ਸਿੰਘ ਦੀ ਮਾਂ ਸ਼ਹੀਦ ਹੋਈ ਗੁਰਮੁਖੋ ਇੰਨੀਆਂ ਕੁਰਬਾਨੀਆਂ ਕੁੜੀਆਂ ਨੇ ਅਜੇ ਕਿੰਨੇ ਰਗਰੇਟਿਆਂ ਨੇ ਕਿੰਨੇ ਮਹਾਨੀ ਸਿੱਖਾਂ ਦੇ ਪ੍ਰਗਟਾਨੀਆਂ ਆਪਣੇ ਜ਼ਿਕਰ ਦੇ ਹੰਡੋਲਿਆ ਜਿਨ੍ਹਾਂ ਨੇ ਵੀ ਉਹਨਾਂ ਇੱਕ ਇੱਕ ਦਾ ਨਾਮ ਐਡਰੈਸ ਸਹਿਤ ਤੁਹਾਨੂੰ ਦੇ ਕੇ ਜਾਵਾਂਗਾ ਜੇ ਤੁਹਾਨੂੰ ਉਹਨਾਂ ਦੀਆਂ ਮਹਾਨ ਪ੍ਰਗਟਾਨੀਆਂ ਸੁਣ ਕੇ ਪੜ੍ਹ ਕੇ ਸਮਝ ਕੇ ਵੀ ਸਮਝਣਾ ਆਈ ਮੈਂ ਸੋਚੂੰਗਾ ਫਿਰ ਸਾਨੂੰ ਕੋਈ ਨਹੀਂ ਸੁਣਿਆ ਗੁਰਦੁਆਰਾ ਸਾਹਿਬ ਆ ਕੇ ਇੱਕ ਅਧਿਕਾਰ ਤੇ ਆ ਕੇ ਸਾਰੇ ਤੁਸੀਂ ਕਤਰੋ ਇਹ ਵੀ ਨਹੀਂ ਬੈਠ ਸਕਦੇ ਤੁਸੀਂ ਆਪਣੇ ਫਿਲਾਸਫੀ ਨੂੰ ਪੜ੍ਹੋ ਸਮਾਂ ਮਿਲੇ ਮੈਂ ਤੁਹਾਡੇ ਨਾਲ ਬਾਦਰਾ ਕਰਨਾ ਤਾਂ ਉਹਨੂੰ ਗੋਬਿੰਦ ਸਿੰਘ ਸਾਹਿਬ ਸਿੱਕੇ ਪਾਰਚਾ ਤੱਕ ਤੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਅੱਜ ਤੱਕ ਜਿੰਨੇ ਰੰਗਰੇਟਿਆਂ ਨੇ ਜਿੰਨੇ ਵਜਵੀ ਸਿੱਖਾਂ ਨੇ ਪਰਵਾਨੀਆਂ ਆਪਣੇ ਜ਼ਿਕਰ ਦੇ ਖੂਨ ਡੋਲਿਆ ਜਿਨ੍ਹਾਂ ਨੇ ਵੀ ਉਹਨਾਂ ਇੱਕ ਇੱਕ ਦਾ ਨਾਮ ਐਡਰੈਸ ਸਹਿਤ ਤੁਹਾਨੂੰ ਦੇ ਕੇ ਜਾਵਾਂਗਾ ਜੇ ਤੁਹਾਨੂੰ ਉਹਨਾਂ ਦੀਆਂ ਮਹਾਨ ਕੁਰਬਾਨੀਆਂ ਸੁਣ ਕੇ ਪੜ੍ਹ ਕੇ ਸਮਝ ਕੇ ਵੀ ਸਮਝਣਾ ਆਈ ਮੈਂ ਸੋਚੂੰਗਾ ਫਿਰ ਤੁਹਾਨੂੰ ਕੋਈ ਨਹੀਂ ਸਮਝਾ ਕੋਈ ਵੀ ਸਮਝਾ ਸਕਦਾ ਬਾਬੇ ਜੀਵਨ ਸਿੰਘ ਜੀ ਨੂੰ ਕੀ ਮਹਿਮੰਦਿਆ ਅਸੀਂ ਤਰੀਕਰੀ ਹਰੇਕ ਸਾਲ ਵਿੱਚ ਬਾਬਾ ਜੀਵਨ ਸਿੰਘ ਜੀ ਦੇ ਨਾਮ ਤੇ ਗੁਰਦਾਰੇ ਬਣਾਉਨੇ ਆ ਅਸੀਂ ਵੀ ਬਣਾਇਆ ਤੁਸੀਂ ਇਹੋ ਸਮਝਦੇ ਆ ਕਿ ਬਾਬੇ ਜੀਵਨ ਸਿੰਘ ਦੇ ਘਰ ਵਿੱਚੋਂ ਪਰਿਵਾਰ ਵਿੱਚੋਂ ਕਿੰਨਿਆਂ ਨੇ ਸ਼ਹਾਦਤ ਦਾ ਜਾਰੂ ਕੀਤਾ ਆਪਣੇ ਵੱਟ ਵਡੇਰੇ ਇੱਕ ਦੀ ਕੁਰਬਾਨੀ ਯਾਦ ਕਰ ਲੋ ਬੋਧੇ ਨਹੀਂ ਕਰਨ ਦੀ ਯਾਦ ਨਹੀਂ ਬੋਧੇ ਦੀ ਕੁਰਬਾਨੀ ਲੋੜ ਨਹੀਂ ਤੁਹਾਨੂੰ ਯਾਦ ਕਰਨ ਦੀ ਮੈਂ ਬੇਨਤੀ ਕਰਦਾ ਸੁਣਿਓ ਜਰਾ ਬਾਬੇ ਜੀਵਨ ਸਿੰਘ ਦੇ ਚਾਰ ਪੁੱਤਰ ਨੇ ਕਾਰੇ ਉਕਰਾਂ ਨੇ ਗੁਰੂਖੋ ਅਨੰਦਪੁਰ ਸਾਹਿਬ ਦਾ ਕਿਲਾ ਛੱਡਣ ਤੋਂ ਲੈ ਕੇ ਚਮਕੌਰ ਦੀ ਗੜੀ ਤੱਕ ਆਪਣੇ ਦਿਗਰ ਤੱਕ ਹੂਨ ਡੋਲੇ ਸ਼ਹੀਦ ਹੋਏ ਬਾਬੇ ਜੀਵਨ ਸਿੰਘ ਦੇ ਪਿਤਾ ਸ਼ਹੀਦ ਹੋਏ ਬਾਬੇ ਜੀਵਨ ਸਿੰਘ ਦੇ ਭਰਾ ਭਾਈ ਸੰਗਤ ਸਿੰਘ ਸ਼ਹੀਦ ਹੋਏ ਬਾਬੇ ਸਿੰਘ ਬਾਬੇ ਜੀਵਨ ਸਿੰਘ ਦੀ ਮਾਂ ਸ਼ਹੀਦ ਹੋਈ ਗੁਰਮੁਖੋ ਇੰਨੀਆਂ ਕੁਰਬਾਨੀਆਂ ਕੁੜੀਆਂ ਨੇ ਤੁਹਾਨੂੰ ਸਮਝ ਨਹੀਂ ਆਈ ਕਿ ਤੁਹਾਡੇ ਵੱਟ ਸਦੇਰੇ ਤੁਹਾਨੂੰ ਕਿਹਦੇ ਲੜ ਲਾ ਕੇ ਚਲੇਗੇ ਅਸੀਂ ਫੇਰ ਵੀ ਚੁੱਪੀ ਤੋਂ ਦੂਰ ਆਪਣੇ ਆਪ ਤੋਂ ਦੂਰ ਸਾਡੀ ਸਾਡੇ ਅੰਦਰ ਏਕਤਾ ਨਹੀਂ ਜੇ ਤੁਸੀਂ ਏਕਤਾ ਨਹੀਂ ਕਰੋਗੇ ਯਾਦ ਰੱਖਿਓ ਆਉਨ ਵਾਲੀਆਂ ਪੀੜ੍ਹੀਆਂ ਸਾਡੀਆਂ ਇਹ ਭੈੜੀ ਦਾਗਾਂ ਕਰਕੇ ਜਾਣਗੀਆਂ ਅਸੀਂ ਕਦੇ ਸਾਡਾ ਉਭਾਰ ਨਹੀਂ ਹੋ ਸਕਦਾ ਸਾਡਾ ਜਿਹੜਾ ਗੁਰੂ ਨੂੰ ਕਦੇ ਫਾਇਦਾ ਨਹੀਂ ਹੋਏਗਾ ਅਸੀਂ ਇਉਂ ਹੀ ਗਰੀਬੀ ਲਚਾਰੀ ਤੇ ਸਿੱਧੀ ਬੰਦੂਰ ਹੋ ਕੇ ਕਰਦੇ ਜਾਵਾਂਗੇ ਜਿੰਨੀ ਕੁ ਹੁਣ ਕਿੰਨੀ ਵੀ ਇਹ ਦੁੱਗਣੀ ਗਰੀਬੀ ਆਏਗੀ ਗੁਰੂ ਨਾਨਕ ਦੇਵ ਜੀ ਤੇ ਆਪਣੇ ਭਾਈਚਾਰੇ ਨਾਲ ਜੁਟ ਕੇ ਤੇ ਆਪਣੀ ਛੇਤੀ ਨਾਲ ਕਿ ਤੁਸੀਂ ਉਹ ਗੁਰੂਖੋ ਸਿੱਖ ਦੇ ਅੱਗੇ ਪੀੜੀ ਕਰ ਪੀੜੀ ਕਰਦੇ ਆਉਂਦੇ ਹੋ ਜਿਹੜੇ ਸਿੱਖ ਨੇ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਤੋਂ ਇੱਕ ਰੰਚਕਵਾਤ ਦੇ ਵਿੱਚ ਗੁਰਮਖੋ ਇਹ ਦੋ ਤੱਕ ਨਹੀਂ ਸੋਚਿਆ ਭਾਵੇਂ ਆਪਣਾ ਸਭ ਕੁਝ ਕਰਵਾ ਨ ਹੋ ਗਿਆ ਭਾਵੇਂ ਗੁਰਮਖੋ ਇਕੱਲਤੀ ਭਾਵੇਂ ਪਰਿਵਾਰ ਵਿੱਚ ਕੁਝ ਨਹੀਂ ਬਚਿਆ ਫਮਾ ਆਇਆ ਜਦੋਂ ਤੁਹਾਨੂੰ ਗੋਬਿੰਦ ਸਿੰਘ ਸੱਜੇ ਪਾਤਸ਼ਾਹ ਮਹਾਰਾਜ ਅਨੰਦਪੁਰ ਦਾ ਕਿਲਾ ਅਜੇ ਨਹੀਂ ਸੀ ਛੱਡਿਆ ਮੈਂ ਬੇਨਤੀ ਕਰਾਂ ਪ੍ਰੂਤਮਤ ਵਿਚਾਰਾਂ ਸੁਣ ਲਿਓ ਅਜੇ ਅਨੰਦਪੁਰ ਦਾ ਕਿਲਾ ਨਹੀਂ ਸੀ ਛੱਡਿਆ ਮੈਂ ਕਿਉਂ ਅੱਗੇ ਮਹਾਰਾਜ ਪ੍ਰਕਾਸ਼ਪ੍ਰਤੂ ਅੱਗੇ ਗੱਲ ਲੈ ਕੇ ਕਿਉਂ ਨਹੀਂ ਚਾਹਣਾ ਅਨੰਦਪੁਰ ਦਾ ਕਿਲਾ ਨਹੀਂ ਛੱਡਿਆ ਚਾਰੇ ਪਾਸੇ ਘੇਰਾ ਹੈ 40 ਜੁਨਾਣੇ ਇਕੱਠੇ ਹੋ ਕੇ ਆਏ ਕਹਿੰਦੇ ਮਹਾਰਾਜ ਬੜੇ ਮਹੀਨੇ ਹੋ ਗਏ ਅਨੰਦਪੁਰ ਦੇ ਕਿਲੇ ਦੇ ਢੇਰਾ ਪਏ ਨੂੰ ਮਹਾਰਾਜ ਅਸੀਂ ਕਹੁੰਦੇ ਆ ਵੀ ਇਹ ਕਿਰਨ ਬਾਪਾਂ ਛੱਡ ਕੇ ਅੱਗੇ ਚਲੇ ਜਾਈਏ ਮਰ ਜਿਨ੍ਹਾਂ ਨੇ ਸੌਂਹਾਂ ਵੀ ਖਾ ਲੀਆਂ ਇਹਨਾਂ ਨੇ ਕੁਰਾਨ ਦੇ ਉੱਤੇ ਆਪਣੀ ਸੌਂਹ ਲਿਖ ਕੇ ਚਿੱਠੀ ਚੇਪ ਕੇ ਭੇਜੀ ਕਿ ਉਪਰ ਮਹਾਰਾਜ ਕਿਰਪਾ ਕਰੋ ਕਿਉਂ ਨਾ ਬਾਪਾਂ ਇਹਨਾਂ ਪਿੰਗਾਂ ਤੋਂ ਮੁਸਲਮਾਨਾਂ ਦੀਆਂ ਗੁੰਆਂ ਦੀਆਂ ਤੇ ਕੁਰਾਨੀਆਂ ਸੌਂਹਾਂ ਖਾਧੀਆਂ ਤੇ ਦੀਵਾਰ ਕਰਕੇ ਅਨੰਦਪੁਰ ਦੇ ਕਿਲੇ ਨੂੰ ਛੱਡ ਜਾਣ ਮਹਾਰਾਜ ਇਹਦੇ ਨਹੀਂ ਇਹਨਾਂ ਦੀਆਂ ਸੌਂਹਾਂ ਢੁੱਟੀਆਂ ਨਹੀਂ ਐਵੇਂ ਨਹੀਂ ਮਾਰ ਬੇਨਤੀ ਆ ਵੀ ਚੜ੍ਹਦੇ ਆ ਰਖਾਈਦਾ ਪਰ ਕਹਿੰਦੇ ਨਹੀਂ ਚੱਲਦਾ ਅਜੇ ਸਮਾਂ ਨਹੀਂ ਆਇਆ ਕੁਝ ਸਮਾਂ ਠਹਿਰ ਜਾ ਗੁਰਮੁਖੋ ਆਖੋ ਉਹਨਾਂ ਨੇ ਕੀ ਕਿਹਾ ਸੀ ਕਹਿੰਦੇ ਮਹਾਰਾਜ ਅਸੀਂ ਇਹ ਅਨੰਤਪੁਰ ਦੇ ਕਿਲੇ ਅੰਦਰ ਜਾਣਾ ਚਾਹੁੰਨੇ ਆ ਤੁਹਾਡੇ ਨਾਲ ਜਾਂ ਤੁਹਾਡੇ ਤੋਂ ਬਿਨਾ ਜੇ ਤੁਸੀਂ ਨਾਲ ਜਾਓਗੇ ਚੰਗੀ ਗੱਲ ਹੈ ਤੁਹਾਡੇ ਮਨੰਗਰ ਲੱਗ ਕੇ ਜਾਵਾਂਗੇ ਜੇ ਤੁਸੀਂ ਸਾਨੂੰ ਨਾਲ ਨਹੀਂ ਲੈ ਕੇ ਜਾਓਗੇ ਤੁਸੀਂ ਅਕੇਲਾ ਕੇ ਨਹੀਂ ਨੰਦੁਰਾ ਲੈ ਚਲੋਗੇ ਮਹਾਰਾਜ ਅਸੀਂ ਤੁਹਾਨੂੰ ਛੱਡ ਜਾਂਦੇ ਕੰਮੀ ਆਲੇ ਦਸ਼ਮੇਸ਼ ਪਤਾ ਮਸਰਾਹ ਕੀ ਰੀਂਦੇ ਸੀ ਦੇਖੋ ਜੇ ਤੁਸੀਂ ਛੱਡ ਕੇ ਜਾਣਾ ਚਾਹੁੰਦੇ ਹੋ ਉਹ ਤੁਹਾਡੇ ਮੰਗੀ ਭਾਰਨਾ ਹੈ ਪਰ ਅਜੇ ਅਨੰਤਪੁਰ ਦਾ ਕਿਲਾ ਛੱਡਣ ਦਾ ਸਮਾਂ ਨਹੀਂ ਅਜੇ ਅਨੰਤਪੁਰ ਦਾ ਕਿਲਾ ਛੱਡਣ ਦਾ ਸਮਾਂ ਨਹੀਂ ਮਾਰੇ ਤੇਰੇ ਅਸੀਂ ਜਾਣਾ ਚਾਹੁੰਦੇ ਆ ਪਰ ਕਹਿੰਦੇ ਜੇ ਜਾਣਾ ਚਾਹੁੰਦੇ ਹੋ ਇਕੱਲੇ ਜਾਓ ਪਰ ਜਾਂਦੇ ਜਾਂਦੇ ਇੱਕ ਕਾਗਜ਼ ਦੇ ਉੱਪਰ ਮੈਨੂੰ ਕਿਉਂ ਲਿਖ ਕੇ ਦੇਜੋ ਕਿ ਤੁਹਾਡਾ ਤੇ ਮੇਰਾ ਅੱਜਦਾਰ ਕੋਈ ਸਬੰਧ ਨਹੀਂ ਹੈ ਮਰਜੀ ਇਹ ਕੀ ਦੀ ਗੱਲ ਹੈ ਕਿ ਤੂੰ ਹੁਣ ਇਹ ਲਿਖ ਕੇ ਦੇ ਦੇ ਲਿਖ ਕੇ ਦੇ ਦਿੱਤਾ ਕੀ ਲਿਖਿਆ ਕਿ ਅੱਜ ਤੋਂ ਬਾਅਦ ਅਸੀਂ ਇਹ ਤਨਤਪੁਰ ਦੇ ਕਿਲੇ ਨੂੰ ਛੱਡ ਕੇ ਜਾ ਰਹੇ ਹਾਂ ਇਸ ਨਾਮਪੁਰ ਦੇ ਕਿਲੇ ਨੂੰ ਜਿਹੜੇ ਵੀ ਛੱਡ ਕੇ ਜਾ ਰਹੇ ਨੇ ਉਹਨਾਂ ਦਾ ਅੱਜ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਜੱਜੇ ਪਾਤਸ਼ਾਹ ਦੇ ਨਾਲ ਕੋਈ ਸੰਬੰਧ ਨਹੀਂ ਇਹ ਸਾਡਾ ਗੁਰੂ ਨਹੀਂ ਤੇ ਅਸੀਂ ਇਸ ਗੁਰੂ ਦੇ ਸਿੱਖ ਨਹੀਂ ਇਹ ਕਾਰਨ ਤੇ ਲਿਖ ਕੇ ਛੱਡ ਕੇ ਜਾਣ ਵਾਲਿਆਂ ਨੇ ਗੁਰਮਖੋ ਜਿਹੜੇ ਉਸ ਸਮੇਂ ਮਾਝੇ ਦੇ ਇਲਾਕੇ ਦੇ ਬਹੁ ਗਿਣਤੀ ਦੇ ਸਨ ਉਹਨਾਂ ਨੇ ਕੱਲੇ-ਕੱਲੇ ਨੇ ਦਸਤਕ ਕੀਤਾ ਤੇ ਅਨੰਦਪੁਰ ਦੇ ਕਿਲੇ ਦਾ ਦਰਵਾਜ਼ਾ ਖੁੱਲ ਗਿਆ ਗੁਰਮਖੋ ਹੱਥ ਖੜੇ ਕਰਕੇ ਬਾਹਰ ਨਿਕਲੇ ਚਲੇ ਗਏ ਆਪੋ ਆਪਣੇ ਘਰਾਂ ਨੂੰ ਜਾ ਕੇ ਘਰਾਂ ਵਿੱਚ ਸੋਚਦੇ ਸੀ ਵੀ ਆਨੰਦ ਤੇ ਸੁੱਖ ਮਾਣਾਂਗੇ ਇੱਥੇ ਭੁੱਖੇ ਮਰ ਰਹੇ ਆ ਪਤਾ ਨਹੀਂ ਕਦੋਂ ਕਿਵੇਂ ਕਿਹੜੇ ਧੰਨ ਨਾਲ ਅਣਾਈ ਮੌਤ ਨੇ ਆਪ ਤਾਨ ਕੇ ਰਹਿਣਾ ਅਸੀਂ ਆਪਣੇ ਘਰਾਂ ਵਿੱਚ ਜਾਵਾਂਗੇ ਆਨੰਦ ਮਾਣਾਂਗੇ ਘਰਾਂ ਵਿੱਚ ਗਏ ਕੱਲਾ-ਕੱਲਾ ਜਦੋਂ ਘਰ ਵਿੱਚ ਪਹੁੰਚਦਾ ਅੱਗੋਂ ਘਰੋਂ ਬੀਬੀਆਂ ਬਜ਼ੁਰਗ ਬੱਚੇ ਪੁੱਤ ਦੇ ਨੇ ਉਹ ਤੁਸੀਂ ਆਨੰਦਪੁਰ ਦੇ ਕਿਲੇ ਵਿੱਚੋਂ ਆਏ ਹੋ ਕੀ ਬਣਿਆ ਕਈ ਮਹੀਨਿਆਂ ਤੋਂ 7 ਮਹੀਨਿਆਂ ਤੋਂ ਜਿਹੜਾ ਘੇਰਾ ਪਿਆ ਸਰਕਾਰ ਨੇ ਘੇਰਾ ਪਾਇਆ ਉਹ ਘੇਰਾ ਟੁੱਟ ਗਿਆ ਕੀ ਸਮਝੌਤਾ ਹੋ ਗਿਆ ਬਾਦਾਂ ਵਾਲੇ ਪ੍ਰਿੰਕਮ ਨਾਲ ਇਸ ਜਾਲਮ ਕੌਮ ਦਾ ਉਹ ਕਹਿੰਦੇ ਨਹੀਂ ਨਹੀਂ ਕੋਈ ਤੁਮ ਲੋਕ ਤਾਂ ਨਹੀਂ ਹੋਇਆ ਅਸੀਂ ਕਾਗਜ਼ 'ਤੇ ਹਿੱਕ ਤੇ ਲਿਖ ਕੇ ਦੇ ਕੇ ਆਏ ਆ ਕਿਉਂਕਿ ਮਾਕੀ ਦਾ ਵੀ ਦਿਨ 2-4 ਦਿਨ ਰਹਿ ਗਿਆ ਗੁਰਮਖੋ ਮਾਕੀ ਦਾ ਤੁਹਾਡਾ ਵੀ ਆ ਰਿਹਾ ਮੈਂ ਬੇਨਤੀ ਕਰਨਾ ਵੀ ਅਸੀਂ ਕਿੱਥੇ ਆ ਤੇ ਗੁਰਮਖੋ ਸਾਡੇ ਵੱਡ ਬਡੇਰੇ ਜਿਨ੍ਹਾਂ ਨੇ ਕੁਰਬਾਨੀਆਂ ਆਪਣੇ ਜ਼ਿਗਰ ਦਾ ਖੂਨ ਦੋਲੇ ਆ ਉਹ ਕਿੱਥੇ ਨੇ ਤੁਹਾਡੇ ਰਹਿਟਿਆਂ ਵਿੱਚੋਂ ਸਾਡੇ ਰਹਿਟਿਆਂ ਦੇ ਵਿੱਚੋਂ ਗੁਰਮੁਖੋ ਇੱਕ ਨਹੀਂ ਸੀ ਉਸ ਸਮੇਂ ਅਨੰਦਪੁਰ ਦੇ ਕਿਲੇ ਦੇ ਅੰਦਰ ਗੁਰਮੁਖੋ ਕਰੀਬਨ 35-40 ਉਹ ਮਰਜੀਵੜੇ ਰਹਿਰੇਟੇ ਸਨ ਜਿਹੜੇ ਉਸ ਸਮੇਂ ਉਸ ਕਾਗਜ਼ ਦੀ ਹਿੱਕ ਇੱਕ ਤੇ ਲਿਖ ਕੇ ਜਾ ਸਕਦੇ ਸਨ ਉਹ ਕਹਿੰਦੇ ਤਿੰਨ ਹੀ ਬਾਗਾ ਆਲਿਆ ਜੇ ਆਹ ਜ਼ਿੰਦਗੀ ਜਿਉਂਦੇ ਜੀ ਤਾਂ ਵੀ ਤੇਰੇ ਨਾਲ ਤੇ ਮਰਨ ਤੋਂ ਬਾਅਦ ਆਸਰੀਨ ਉਹ ਵੀ ਤੇਰੇ ਚਰਨਾਂ ਦੇ ਵਿੱਚ ਡੜ ਕੇ ਰਹੇ ਮਰਨ ਤੁਹਾਡੇ ਤੋਂ ਇਹ ਸਾਡੀ ਜ਼ਿੰਦਗੀ ਕਾਹੀ ਕਿਉਂ ਬਾਟਾਂ ਦੇ ਪ੍ਰੀਤਮ ਨੇ ਰੁੜਦਿਆਂ ਉਹ ਨਾਮ ਲਾਇਆ ਗੁਰਮਖੋ ਡਿੱਗੇ ਠਖਿਆਂ 'ਚ ਚੁੱਕ ਕੇ ਆਪਣੀ ਛਾਤੀ 'ਤੇ ਲਾਇਆ ਤੇ ਉਸ ਛਾਤੀ 'ਤੇ ਲਾਏ ਦਾ ਕੋਈ ਮੁੱਲ ਨਹੀਂ ਉਤਾਰਨਾ ਸੀ ਗੁਰਮਖੋ ਉਸ ਛਾਤੀ ਦਾ ਨੇਕੀ ਐ ਸਾਸੀ ਕਿ ਉਸ ਨਿਭ ਨੂੰ ਛੱਡ ਕੇ ਕੋਈ ਰੰਡ ਡਟਾ ਜਾਣ ਤੇ ਆਪ ਨਹੀਂ ਹੋਇਆ ਕੋਈ ਨਹੀਂ ਗਿਆ ਕਾਰਨਕ ਮੈਂ ਪੁੱਛਿਆ ਵੀ ਕੀ ਬਣਿਆ ਕਹਿੰਦੇ ਕੁਝ ਨਹੀਂ ਬਣਿਆ ਤੇ ਕਾਰਨ ਤੇ ਲਿਖ ਕੇ ਆ ਗਿਆ ਮਾਰੇ ਨੂੰ ਤਲਾਦ ਨਹੀਂ ਲੈ ਕੇ ਆਇਆ ਵਿਦਾਵਾ ਲੈ ਕੇ ਆਇਆ ਐਸਾ ਵਿਦਾਵਾ ਲੈ ਕੇ ਆਇਆ ਕਿ ਮੁੜ ਕੇ ਅਸੀਂ ਗੁਰੂ ਦੇ ਮੱਥੇ ਨਹੀਂ 라ਦੀ ਹਾਂ ਕਿਉਂ ਗੁਰੂ ਨੂੰ ਕਹਿ ਕੇ ਆਏ ਗੁਰਮੁਖੁਰ ਲਿਖ ਕੇ ਜੇ ਆਉਣਾ ਕਹਿ ਦੇਣੀ ਤੇ ਵੱਖਰੀ ਗੱਲ ਨਿੱਕੀ ਤੇ ਆਉਣਾ ਕਿ ਤੁਹਾਡਾ ਸਾਡਾ ਕੋਈ ਸਬੰਧ ਨਹੀਂ ਕਿ ਤੁਸੀਂ ਸਾਨੂੰ ਕਿਤੇ ਡੁੱਬਦਿਆਂ ਨੂੰ ਪਰ ਬਚਾ ਰਹੇ ਹੋ ਅਸੀਂ ਤੁਹਾਡੇ ਨਾਲ ਕੋਈ ਸਾਡਾ ਦਾ ਵਾਸਤਾ ਨਹੀਂ ਜਦੋਂ ਇੰਨੀ ਗੱਲ ਗੁਰੂਖੋ ਇੱਕ ਘਰ ਵਿੱਚ ਪਤਾ ਲੱਗੀ ਦੂਜੇ ਵਿੱਚ ਪਤਾ ਲੱਗੀ ਜਿੰਨੇ ਗਏ ਸੀ ਸਾਰਿਆਂ ਦੇ ਘਰ ਵਿੱਚ ਹਹਾਕਾਰ ਮਚ ਗਈ ਉਹ ਤੁਸੀਂ ਬਾਜਾ ਵਾਲੇ ਪ੍ਰੀਤਮ ਨੂੰ ਛੱਡ ਕੇ ਆ ਗਏ ਹੋ ਘਰਾਂ ਵਿੱਚ ਇਹ ਸਨਾਰਤਾ ਛਾ ਗਿਆ ਮੌਤ ਵਰਗਾ ਸੋਗ ਪੈ ਗਿਆ ਕਿ ਤੁਸੀਂ ਕਿਵੇਂ ਬਾਜਾ ਵਾਲੇ ਪ੍ਰੀਤਮ ਨੂੰ ਕਾਰਜ ਤੇ ਲੈ ਕੇ ਦੇ ਆਏ ਹੋ ਕਿ ਤੁਹਾਡੇ ਤੁਹਾਡੇ ਨਾਲ ਸਾਡਾ ਕੋਈ ਸੰਬੰਧ ਨਹੀਂ ਅਸੀਂ ਤੁਹਾਡੇ ਸਿੱਖ ਨਹੀਂ ਤੁਸੀਂ ਸਾਡੇ ਗੁਰੂ ਨਹੀਂ ਘਰਾਂ ਵਿੱਚ ਉਹ ਬੀਬੀਆਂ ਨੇ ਗੁਰਮੁਖੋ ਕਿਤੇ ਮਹਾਨ ਵਿਚਾਰ ਤੋਂ ਰਹੀ ਚੰਗੀ ਘਰਾਂ ਵਿੱਚ ਜਾਂਦੇ ਆਂ ਦੀ ਸੇਵਾ ਹੋਏਗੀ ਕਿ ਬੜਾ ਲੰਬਾ ਸਮਾਂ ਅਸੀਂ ਗੰਗੇ ਮੈਦਾਨ ਵਿੱਚ ਡਟੇ ਰਹੇ ਉਹ ਗੁਰਮੁਖੋ ਘਰਾਂ ਦੀ ਬੀਬੀਆਂ ਕਿੰਨੀਆਂ ਨੇ ਤੁਹਾਨੂੰ ਅਸੀਂ ਆਪਣੇ ਹੱਥਾਂ ਦੀ ਪੱਕੀ ਹੋਈ ਭੋਜਨ ਲੋਕੀਂ ਦੇਵਾਂਗੇ ਜਦੋਂ ਤੁਸੀਂ ਗੁਰੂ ਨੂੰ ਛੱਡਾਂਗੇ ਫਿਰ ਸਾਡੇ ਕੀ ਲੱਗਦੀ ਜਿਹੜਾ ਗੁਰੂ ਦਾ ਨਹੀਂ ਹੋਇਆ ਉਹ ਸਾਡਾ ਕੀ ਬਣੇਗਾ ਗੁਰਮੁਖੋ ਜਦੋਂ ਘਰਾਂ ਨੂੰ ਐਸੇ ਮੇੜੇ ਐਸੀਆਂ ਗੱਲਾਂ ਸੁਨੀਆਂ ਪਈਆਂ ਇੱਕ ਦਿਨ ਗੁਰਮੁਖੋ ਚਿਬਾਲ ਦੇ ਵਿੱਚ ਚਿਬਾਲ ਮੰਦਰ ਅਜਵੀ ਚਿਬਾਲ ਦੇ ਵਿੱਚ ਕਹਿੰਦੇ ਕਿਸੇ ਸੋਖ ਮਰਗਤ ਤੇ ਸਮੇਂ ਕੱਟੇ ਹੋਏ ਕੱਟੇ ਹੋਏ ਕੋਈ ਹੱਥ ਪਤਾ ਨਹੀਂ ਵੀ ਬੜੇ ਮਾਝੇ ਦੇ ਜਿਹੜੇ ਛੱਡ ਕੇ ਆ ਗਏ ਵਾਜਾਂ ਵਾਲੇ ਪ੍ਰੀਤਮ ਨੂੰ ਕਈ ਮਹੀਨੇ ਬਾਅਦ ਕੀ ਕੀਤਾ ਜਾਵੇ ਕਹਿੰਦੇ ਕਰਿਆ ਕੀ ਜਾਵੇ ਇਹ ਲਿਖ ਕੇ ਦੇ ਕੇ ਆਏ ਨੇ ਕੋਈ ਬਿਲਾਵਾ ਦਾ ਪਰਵਾਹ ਨਹੀਂ ਇਹ ਬਾਕੀ ਤੇ ਗਰੰਡਾ ਦੇ ਗਾਜਾਂ ਦੇ ਪ੍ਰੀਤਮ ਨੂੰ ਸਾਨੂੰ ਮਿਲ ਲੈਣਾ ਚਾਹੀਦਾ ਸਾਨੂੰ ਮਿਲ ਲੈਣਾ ਚਾਹੀਦਾ ਗੁਰਮੁਖੋ ਇੱذ ਧੰਨ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਨੰਦਪੁਰ ਦਾ ਕਿਲਾ ਖੜ ਦਿਨੇ ਨੇ ਟੰਡੀ ਸਰਵਾਰ ਰਾਤ ਪਿਛਲੇ ਦਿਨੀ ਲੰਘ ਕੇ ਗਈ ਐ ਉਹ ਪ੍ਰਾਸ ਜਦੋਂ ਗੁਰਮੁਖੋ ਸਰਸਾ ਨਦੀ ਪਾਖ ਕਰਦੇ ਨੇ ਬਾਗਾਂ ਵਾਲੇ ਪੀਤਮ ਸਰਸਾ ਨਦੀ ਪਾਖ ਕਰਨ ਤੋਂ ਪਹਿਲਾਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਐ ਇੱਧਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਐ ਉਧਰ ਤੁਹਾਡਾ ਬਾਬਾ ਜੀ ਬਨ ਸਿੰਘ ਤੇ ਗੁਰਮੁਖੋ ਤੁਹਾਡੇ ਬਾਬੇ ਦੀ ਮਾਤਾ ਤੇ ਤੁਹਾਡੇ ਬਾਬੇ ਜੀਵਨ ਸਿੰਘ ਦੇ ਦੋ ਪੁੱਤਰ ਇਸ ਸਰਸਾ ਨਦੀ ਦੇ ਕਿਨਾਰੇ ਸ਼ਹਾਦਤ ਦਾ ਜਾਨ ਪਿੰਦੇ ਆ ਤੇ ਬਾਬਾ ਜੀਵਨ ਸਿੰਘ ਅੰਤਾਂ ਦੇ ਗਹਿਟ ਗੰਮੀ ਲੜਾਈ ਕਰਕੇ ਕਈ ਸਰੀਰ ਤੇ ਫੱਟ ਖਾ ਕੇ ਮੁੜਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਵਿੱਚ ਆ ਆਹਰ ਹੁੰਦੇ ਆ ਆਪਣੇ ਦੋ ਪੁੱਤਰਾਂ ਨੂੰ ਗੁਰੂਮਖੋ ਸ਼ਹਾਦਤ ਦਾ ਜਾਨ ਅੱਖਾਂ ਦੇ ਸਾਹਮਣੇ ਆਪਣੇ ਦੋ ਪੁੱਤਰਾਂ ਨੂੰ ਸ਼ਹੀਦ ਕਰਵਾ ਕੇ ਫਿਰ ਵੀ ਅਵਾਜ਼ਾਂ ਦੇ ਪ੍ਰੀਤਮ ਅਮਰਤਵਿਲਾ ਮੰਨ ਚੁਕੇ ਆਸਾ ਦੀ ਦੀਵਾਰ ਦਾ ਕੀਰਤਨ ਹੋ ਚੁਕਿਆ ਮੈਂ ਤਨ ਜੀ ਤੁਹਾਡੇ ਚਰਨਾਂ ਵਿੱਚ ਪੇਟ ਕਰ ਚੁਕਿਆ ਅੱਗੇ ਹੁਕਮ ਕੀ ਹੈ ਮਾਰੇ ਕਹਿੰਦੇ ਆ ਜਿਹੜੀ ਸਰਸਾ ਅੱਜ ਭਰੀ ਚਲਦੀ ਹੈ ਇਹਨੂੰ ਪਾਰ ਕਰਨਾ ਹੈ ਗੁਰਮੁਖੋ ਸਰਸਾ ਪਾਰ ਕਰਦੇ ਆ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੁਣਿਓ ਬਾਬੇ ਜੀਵਨ ਸਿੰਘ ਦਾ ਪਰਿਵਾਰ ਵੀ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਕਿਵੇਂ ਗੁਰਮੁਖੋ ਸੁਣਿਓ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਬਾਬਾ ਜੀਵਨ ਸਿੰਘ ਬਾਬੇ ਜੀਵਨ ਸਿੰਘ ਦਾ ਭਰਾ ਤੇ ਦੋ ਬਾਬੇ ਜੀਵਨ ਸਿੰਘ ਦੇ ਪੁੱਤਰ ਗੁਰਮੁਖੋ ਚਮਕੌਰ ਦੀ 33 ਗੜੀ ਵੱਲ ਇਸ ਸਰਸਾ ਨਦੀ ਨੂੰ ਪਾਰ ਕਰਕੇ ਚਲੇ ਜਾਂਦੇ ਨੇ ਤੇ ਮਾਂ ਮਕਾਵਾ ਗੁਰਮੁਖੋ ਔਰ ਭਾਈ ਮਨੀ ਸਿੰਘ ਔਰ ਗੁਰਮੁਖੋ ਬਾਬੇ ਜੀਵਨ ਸਿੰਘ ਦੇ ਜਿਹੜੀ ਘਰਵਾਲੀ ਬੀਬੀ ਬੀਬੀ ਰਾਜਕੌਰ ਉਹ ਦਿੱਲੀ ਵੱਲ ਚਲੀ ਜਾਂਦੀ ਹੈ ਵੇਖੋ ਤੇ ਗੁਰਮੁਖੋ ਇੱਕ ਹਿੱਸਾ ਬਾਬੇ ਜੀਵਨ ਸਿੰਘ ਦੇ ਪਰਿਵਾਰ ਦਾ ਤਿੰਨ ਦੀ ਸਰਸਾ ਨਦੀ ਗੁਰਮੁਖੋ ਪਾਰ ਕਰਨ ਤੋਂ ਪਹਿਲਾਂ ਸਰਸਾ ਨਦੀ ਦੇ ਪਹਿਲੇ ਕਿਨਾਰੇ ਦੇ ਸ਼ੀਰ ਹੋ ਜਾਂਦੇ ਐ ਵੇਖੋ ਅਸੀਂ ਕਿੱਥੇ ਆ ਤੇ ਸਾਡੇ ਬਜ਼ੁਰਗਾਂ ਬਾਬਿਆਂ ਨੇ ਕਿੱਡੀਆਂ ਕਿੱਡੀਆਂ ਪੁਰਾਣੀਆਂ ਕੀਤੀਆਂ ਆਂਗਾ ਜਦੋਂ ਸਮਾਂ ਅੱਗੇ ਗੁਰਮੁਖੋ ਚਮਕੌਰ ਦੀ ਕੱਚੀ ਗੜੀ ਦੇ ਅੰਦਰ ਬਾਬੇ ਜੀਵਨ ਸਿੰਘ ਨੇ ਕਿਤੇ ਸਾਰੀ ਰਾਤ ਜਿੱਥੇ ਸੇਵਾ ਪਹਿਲੇ ਵੀ ਕੀਤੀ ਐ ਉੱਥੇ ਜਿਹੜੇ ਬਾਬਾ ਜੀਵਨ ਸਿੰਘ ਮੈਦਾਨੇ ਜੰਨ ਅੰਦਰ ਜਿਨ੍ਹਾਂ ਸਮਾਂ ਤਲਵਾਰ ਨਾਲ ਤਲਵਾਰ ਵੱਜਦੀ ਰਹੀ ਜਿਨ੍ਹਾਂ ਸਮਾਂ ਛਾਤੀਆਂ ਵਿੱਚ ਤੀਰ ਵੱਜਦੇ ਰਹੇ ਗੁਰਮਖੋ ਉਸ ਕੱਚੀ ਗੜੀ ਵਿੱਚੋਂ ਨਿਕਲਣ ਵਾਲੇ ਇੱਕ ਇੱਕ ਸਿੱਖ ਦੇ ਹੱਕ ਵਿੱਚ ਉਹਨਾਂ ਸਮਾਂ ਬਾਬਾ ਜੀਵਨ ਸਿੰਘ ਹੀ ਸੀ ਜਿਹਦੇ ਗੁਰਮਖੋ ਇੱਕ ਸੈਕਿੰਡ ਭਰ ਲਈ ਵੀ ਗੁਰਮਖੋ ਜਕਾਰਿਆਂ ਦੀ ਗੂੰਜ ਬੰਦ ਨਹੀਂ ਜੁਈਏ ਉਹ ਗੂੰਜ ਹੀ ਸੀ ਜਿਹੜੀ ਗੁਰਮਖੋ 10 ਲੱਖ ਦੇ ਘੇਰੇ ਦੇ ਅੰਦਰ ਆਪਣੀ ਗੁਰਮਖੋ ਸਾਥ ਖੜ ਰਹੀ ਸੀ ਉਹਨਾਂ ਦੇ ਦਿਲ ਅੰਦਰ ਗੁਰਮਖੋ ਐਸਾ ਭਾਅ ਤੇ ਡਰ ਪੈਦਾ ਕਰ ਰਹੀ ਸੀ ਜਿਹਦੇ ਕਰਕੇ ਇੱਕ ਕਦਮ ਵੀ ਗੁਰਮਖੋ 10 ਲੱਖ ਦਾ ਘੇਰਾ ਅੰਗੇ ਨਹੀਂ ਫਿਰ ਸਕਿਆ ਇਹ ਸੀ ਸਾਡੇ ਬਾਬੇ ਦੀ ਕੁਰਬਾਨੀ ਦੋ ਭਗਤ ਗੁਰਗੋਬਿੰਦ ਸਿੰਘ ਸਾਹਿਬ ਜਿਹੜੇ ਲੱਗਦੇ ਜਿਵੇਂ ਵੱਡੇ ਸਾਹਿਬ ਜਾਦੇ ਬਾਬਾ ਅਜੀਤ ਸਿੰਘ ਬਾਬਾ ਸੁਖਾਰ ਸਿੰਘ ਸ਼ਹਾਦਰ ਦਾ ਨਾਮ ਪਿੰਦੇ ਵੀ ਇਥੇ ਗੁਰਮਖੋ ਬਾਬੇ ਜੀਵਨ ਸਿੰਘ ਦੇ ਦੋ ਸੁਪੁੱਤਰ ਵੀ ਸ਼ਹਾਦਤ ਦਾ ਜਨਮ ਪਿੰਦੇ ਨੇ ਬਿਰਤ ਜਨਮਾਂ ਤੋਂ ਪਿਆਰੇ ਸਿੰਘ ਸ਼ਹਾਦਤ ਦਾ ਜਨਮ ਪਿੰਦੇ ਨੇ ਇਥੋਂ ਗੁਰਮਖੋ ਅੰਮ੍ਰਿਤ ਵੇਲਾ ਹੁੰਦਾ ਤੇ ਗੁਰਮਖ ਪਿਆਰੇ ਉਹ ਧੰਗ ਗੋਬਿੰਦ ਸਿੰਘ ਸੱਜੇ ਪਾਤਸ਼ਾਹ ਪੰਜ ਸਿੱਖਾਂ ਦੇ ਹੁਕਮ ਨੂੰ ਮੰਨਦੇ ਹੋਇਆ 23 ਘੜੀ ਤੋਂ ਛੱਡਣ ਤੋਂ ਪਹਿਲਾਂ ਆਪਣੇ ਸਿਰ ਦਾ ਦਸਤਾਰਾ ਕਲਗੀ ਗੁਰਮਖੋ ਆਪਣੇ ਸਰੀਰ ਤੇ ਪਹਿਨਿਆ ਹੋਇਆ ਉਹ ਗੁਰਮਖੋ ਚੋਲਾ ਤੇ ਜੋੜਾ ਖਾਲਸਾ ਧੰਗੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਬੇ ਜੀਵਨ ਸਿੰਘ ਦੇ ਸਿਰ ਤੇ ਸਜਾ ਕੇ ਖੜੀ ਲੱਗੇ ਪੈਰਾ ਪਰ ਨੰਗੇ ਧੰਗੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚਲੇ ਜਾਂਦੇ ਨੇ ਤੇ ਗੁਰਮੁਖ ਬਾਅਦ ਵਿੱਚ ਬਾਬਾ ਜੀਵਨ ਸਿੰਘ ਦੋ ਬੰਦੂਕਾਂ ਦੇ ਨਾਲ ਐਸੀ ਲੜਦੇ ਐ ਕਿ ਸ਼ਹਾਦਤ ਦਾ ਨਾਮ ਸਭ ਤੋਂ ਗੁਰਮੁਖ ਪ੍ਰਮੁਖ ਸ਼ਹੀਦ ਤੇ ਸਭ ਤੋਂ ਆਖਰੀ ਸ਼ਹੀਦ ਬਾਬਾ ਜੀਵਨ ਸਿੰਘ ਚਮਕੌਰ ਦੀ ਗੜੀ ਦੀ ਹੈ